ਵੀਰ ਜੀ, ਕਿਉਂਕਿ ਦਿਹਾੜੀ ਓਨੀ ਕੁ ਬਣਦੀ, ਕਿਉਂਕਿ ਖਰਚੇ ਸਰਕਾਰਾਂ ਨੇ ਵਧਾਤੇ ਆ, ਪਰ ਦਿਹਾੜੀ ਗਰੀਬ ਦੀ ਨਹੀਂ ਵਧਾਈ। ਦਿਹਾੜੀ ਦੇ ਹੋਰਨ ਕਰਕੇ, ਕਿਉਂਕਿ ਕਿਸੇ ਟਾਈਮ ਘਰੇ ਚੀਜ਼ ਹੁੰਦੀ, ਕਿਸੇ ਟਾਈਮ ਨਹੀਂ ਹੁੰਦੀ, ਕਿਉਂਕਿ ਦਿਹਾੜੀ ਓਨੀ ਕੁ ਪੈਂਦੀ ਆ, ਵੀ ਖਰਚੇ ਜ਼ਿਆਦੇ ਆ ਤੇ ਕਿੱਥੋਂ ਬੰਦਾ ਗਰੀਬ ਘਰ ਪੂਰਾ ਕਰ ਸਕਦਾ ਹੈ? ਤੇ ਉਸ ਟਾਈਮ ਇੱਕ ਚੀਜ਼ ਲਿਆਵੇ ਤੇ ਦੂਜੀ ਮੁੱਕ ਜਾਂਦੀ ਆ। ਤੇ ਇਸ ਕਰਕੇ ਵੀ ਆਟਾ ਨਹੀਂ ਲਿਆਂਦਾ ਗਿਆ ਤੇ ਬੱਚਾ ਉੱਦਾਂ ਚਲਿਆ ਗਿਆ। ਕਿਉਂਕਿ ਨਾਲੇ ਸਾਨੂੰ ਮੈਨੂੰ ਪੁੱਛਿਆ ਵੀ ਆ, ਮੰਮਾ ਮੈਂ ਪਰੌਂਠੀ ਖਾਣੀ ਹੈ, ਤੇ ਮੈਂ ਕਿਹਾ ਬੱਚੇ ਪਰੌਂਠੀ ਖਾਣੀ, ਆਟਾ ਨਹੀਂ ਘਰੇ ਹੈਗਾ, ਤੇਰੇ ਪਾਪਾ ਆਏਗਾ ਕੰਮ ਤੋਂ, ਉਹ ਲਿਆਏਗਾ ਤੇ ਫਿਰ ਮੈਂ ਤੈਨੂੰ ਬਣਾ ਦੂੰਗੀ। ਤੇ ਅਸੀਂ ਕਿਹਾ ਚਲੋ ਸਕੂਲੋਂ ਤਾਂ ਮਿਲ ਹੀ ਜਾਂਦੀ ਆ, ਵੀ ਟੀਚਰ ਖਵਾਉਂਦੇ ਆ ਇਹਨਾਂ ਨਰਸਰੀ ਵਾਲਿਆਂ ਨੂੰ ਖਾਣਾ, ਵੀ ਉਹ ਖਵਾ ਦਿੰਦੇ ਆ। ਤੇ ਮੈਂ ਕਿਹਾ ਚੱਲ ਜਦੋਂ ਆਏਗਾ ਫਿਰ ਤੇਰੇ ਪਾਪਾ ਉਹਨਾਂ ਨੂੰ ਆ ਜਾਊਗਾ ਕੰਮ ਤੋਂ, ਆਂਦਾ ਸੀ ਮੈਂ ਲੈ ਆਉਂਗਾ, ਫਿਰ ਤੁਹਾਨੂੰ ਪਰੌਂਠੀ ਬਣਾ ਦਾਂਗਾ। ਪਰ ਸਾਨੂੰ ਸਰਕਾਰਾਂ ਦਾ ਇਸ ਲਈ ਨਹੀਂ ਫਾਇਦਾ, ਨਾ ਕੋਈ ਸਾਡਾ ਰਾਸ਼ਨ ਕਾਰਡ ਬਣਾਉਂਦੇ ਸੀ। ਸਾਨੂੰ ਆਧਾਰ ਕਾਰਡ ਜੇ ਅਸੀਂ ਬਣਾਏ ਤੇ ਬਹੁਤ ਕਲਪਨੀ, ਸਾਨੂੰ ਮੰਦੋਟ ਏਰੀਆ ਆਧਾਰ ਕਾਰਡ ਲੱਗਦਾ ਵੀ ਉੱਥੇ ਬਣਦੇ ਆ, ਪਰ ਅਸੀਂ ਆਧਾਰ ਕਾਰਡ ਫਾਈ- ਜਲਾਲਾ ਵਾਲੀ ਸਾਈਡ, ਜਲਾਲਾਬਾਦ ਸਾਈਡ ਬਣਵਾਏ, ਉਹ ਵੀ ਸਾਡੇ ਸਰ ਨੇ ਬਣਾਏ।
ਜੀ ਮਹਾਰਾਜ ਤੋਂ ਬਣਵਾ ਕੇ ਰਹੇ।
ਹਾਂ
ਤਾਂ ਕਿਵੇਂ ਦੇਖਦੇ ਹੋ, ਜੇ ਦੂਜੇ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬੱਚੇ ਜਿਹੜੇ ਹੈ ਕਿ ਘਰੋਂ ਟਿਫਨ ਲੈ ਕੇ ਜਾਂਦੇ ਆ, ਰੋਟੀ ਖਾ ਕੇ ਜਾਂਦੇ ਆ, ਤੁਹਾਡੇ ਬੱਚੇ ਜਿਹੜੇ ਆ ਭੁੱਖੇ ਪਿਆਸੇ ਘਰੇ ਜਾਣਾ, ਤਾਂ ਕਿਵੇਂ ਲੱਗ ਰਿਹਾ ਸੀ?
ਹਾਂ ਹਾਂ ਹਾਂ। ਸਾਨੂੰ ਬਹੁਤ ਹੀ ਬੁਰਾ ਲੱਗਦਾ, ਆਪਦੇ ਆਪ ਨੂੰ ਬਹੁਤ ਮਹਿਸੂਸ ਹੁੰਦਾ ਵੀ ਅਸੀਂ ਮਾਂ ਪਿਓ ਹੋ ਕੇ ਵੀ ਇੱਕ ਆਪਦੇ ਬੱਚੇ ਲਈ ਰੋਟੀ ਵੀ ਨਹੀਂ ਕਮਾ ਸਕਦੇ ਚੱਜ ਤਰ੍ਹਾਂ, ਵੀ ਬੱਚੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ, ਇੰਨੇ ਜੋਗੇ ਵੀ ਨਹੀਂ ਅਸੀਂ ਹੁੰਦੇ ਪਏ, ਵੀ ਸਾਨੂੰ ਮਹਾਰਾਜ ਨੇ ਇੰਨੀ ਕੁ ਗਰੀਬੀ ਦੇਤੀ ਆ ਵੀ ਅਸੀਂ ਰੋਟੀ ਵੀ ਨਹੀਂ ਚੱਜ ਤਰ੍ਹਾਂ ਖਵਾ ਸਕਦੇ, ਵੀ ਸਾਡੀ ਦਿਹਾੜੀ ਵੀ ਉਨੀ ਕੁ। ਸਾਡਾ ਨੇਚਾ ਤਾਂ ਬਹੁਤ ਵੀ ਸਾਡੇ ਬੱਚੇ ਵਧੀਆ ਪੜ੍ਹਨ, ਵਧੀਆ ਖਾਣ ਪੀਣ, ਪਰ ਮਜਬੂਰੀਆਂ ਸਾਨੂੰ ਘਰਾਂ ਦੀਆਂ ਮਾਰੀ ਜਾਂਦੀਆਂ ਵੀਰ।
ਤਾਂ ਇਹ ਜੇ ਇੱਕ ਵੀਡੀਓ ਜਿਹੜੀ ਹੈ ਇਹ ਬਣੀ ਕਿਵੇਂ?
ਇਹ ਸਰ ਨੇ ਬਣਾਈ ਆ। ਸਰ ਨੇ ਇਹਦੇ ਤੋਂ ਇਹਦਾ ਵੀ ਸਬਜੈਕਟ ਪੁੱਛਿਆ, ਵੀ ਕੰਮ ਬਾਰੇ ਪੁੱਛਿਆ ਸੀ ਦਾ ਵੀ ਬੇਟਾ ਤੂੰ ਕੰਮ ਕਰਕੇ ਆਇਆ ਸਕੂਲ ਦਾ ਜਾਂ ਨਹੀਂ ਕੰਮ ਕਰਕੇ ਆਇਆ? ਇਹ ਆਂਦਾ ਸਰ ਮੈਂ ਕੰਮ ਤਾਂ ਨਹੀਂ ਕਰਕੇ ਆਇਆ। ਆਂਦਾ ਇੱਕ ਲਾਵਾਂ? ਆਂਦਾ ਨਹੀਂ ਸਰ ਜੀ। ਤੇ ਸਰ ਆਂਦਾ ਪੁੱਤ ਤੂੰ ਕੀ ਖਾ ਕੇ ਆਇਆ? ਆਂਦਾ ਸਰ ਅਸੀਂ ਕੁਝ ਨਹੀਂ ਮੈਂ ਖਾ ਕੇ ਆਇਆ, ਘਰੇ ਸਾਡੇ ਆਟਾ ਹੀ ਨਹੀਂ ਹੈਗਾ ਸੀ ਦਾ। ਸਰ ਆਂਦਾ ਹਾਏ ਪੁੱਤ ਇਹ ਤੂੰ ਨਹੀਂ ਕੁਝ ਖਾ ਕੇ ਆਇਆ, ਪਰ ਸਰ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਵੀ ਰੋਟੀ ਜ਼ਰੂਰ ਖਵਾਈ। ਉਹਨਾਂ ਨੇ ਕਿਹਾ ਵੀ ਚਲੋ ਆਓ ਮੈਂ ਤੁਹਾਨੂੰ ਰੋਟੀ ਖਵਾਉਣਾ।
ਤਾਂ ਅੱਜ ਅ, ਇਹ ਹਾਲਾਤ ਅ, ਸੀਗੇ ਤੁਹਾਡੇ ਬੱਚੇ, ਤਾਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅ, ਕੋਈ ਆਏ ਮਦਦ ਵਾਸਤੇ ਆ ਰਹੇ ਆ ਕੋਈ ਲੋਕ ਤੁਹਾਡੇ ਕੋਲ?
ਹਾਂ ਹਾਂਜੀ ਵੀਰੇ, ਹਾਲੇ ਤਾਈਂ ਤਾਂ ਵੀਰ ਜਿਹੜੇ ਵੀ ਆਉਂਦੇ ਪਏ ਆ, ਮੀਡੀਆ ਵਾਲੇ ਆਉਂਦੇ ਪਏ ਆ, ਤੇ ਜਿਹੜੇ ਵੀਰਾਂ ਦੇ ਵੀਰਾਂ ਦੇ ਅਸੀਂ ਜ਼ਰੂਰ ਮਦਦ ਕਰਾਂਗੇ, ਅਸੀਂ ਜ਼ਰੂਰ ਪਹੁੰਚਾਂਗੇ। ਜਿਹੜੇ ਦੂਰ ਵੀਰ ਬੈਠੇ ਉਹ ਆਂਦੇ ਅਸੀਂ ਵੀ ਫੋਨ ਤੇ ਕਰੀ ਜਾਂਦੇ, ਆਂਦੇ ਅਸੀਂ ਵੀ ਜਿੰਨੇ ਜੋਗੇ ਜ਼ਰੂਰ ਮਦਦ ਕਰਾਂਗੇ ਤੁਹਾਡੀ।
ਕੋਈ ਫੋਨਾਂ 'ਤੇ ਕਰੀ ਆਉਂਦੇ ਮਦਦ।
ਕੀ ਨਾਮ ਹੈ ਤੁਹਾਡਾ?
ਕੁਲਦੀਪ ਕੌਰ।
ਬੱਚੇ ਦਾ ਕੀ ਨਾਮ ਹੈ?
ਅੰਮ੍ਰਿਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਹੈ?
ਨਰਸਰੀ ਚ ਪੜ੍ਹਦਾ।
ਪ੍ਰਾਇਮਰੀ ਸਕੂਲ ਚ ਪੜ੍ਹਦੇ ਜੀ। ਇਹਦਾ ਨਾਂ ਹਰਗੁਣ ਹੈ ਅਤੇ ਇਹਦਾ ਨਾਮ ਅੰਮ੍ਰਿਤ ਸਿੰਘ ਹੈ।
ਤਾਂ ਇੱਕ ਤੁਹਾਡੇ ਬੱਚੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਬੱਚਾ ਜਿਹੜਾ ਹੈ ਕਿ ਘਰ ਦੇ ਵਿੱਚ ਆਟਾ ਨਾ ਹੋਣ ਕਾਰਨ ਜਿਹੜਾ ਹੈ ਭੁੱਖੇ ਪਿਆਸੇ ਸਕੂਲ ਗਿਆ, ਕੀ ਕਹੋਗੇ?
ਹਾਂਜੀ, ਸੱਚੀ ਜੀ। ਹਾਂਜੀ, ਭੁੱਖਾ ਪਿਆਸਾ ਹੀ ਗਿਆ ਜੀ। ਉਹ ਘਰੇ ਆਟਾ ਹੋਣ ਦੇ ਕਾਰਨ ਵੀ ਰੋਟੀ ਨਹੀਂ ਖਾ ਕੇ ਜਾ ਸਕੇ।
ਕੀ ਕਾਰਨ ਹੈ ਕਿ ਘਰ ਦੇ ਵਿੱਚ ਆਟਾ ਨਹੀਂ ਸੀਗਾ ਕਿ ਅਹ, ਹੋਇਆ?
ਇਹ ਨਾ ਜੀ ਕੰਮ ਉਹਨਾਂ ਕੁ ਮੰਨ ਲਓ ਦਿਹਾੜੀ ਜੇ ਸੱਜਰਾ ਕਮਾ ਕੇ ਲਿਆਂਦਾ ਅਤੇ ਜੇ ਸ਼ਾਮ ਨੂੰ ਆਉਣਾ, ਰਾਤ ਨੂੰ ਜੇ ਟਾਈਮ ਨਾ ਆ ਜੇ ਛੱਡਤਾ ਜ਼ਿਮੀਂਦਾਰ ਨੇ, ਠੀਕ ਇੰਨੇ ਦਾ ਆ ਕੇ ਲੇਟ ਹੋ ਗਿਆ ਆਪਦਾ, ਉਹਦੇ ਨਾਲ ਆਇਆ ਨਹੀਂ ਅਤੇ ਸਵੇਰੇ ਦਿਨੇ ਮੁੜ ਕੇ ਫਿਰ ਆਦਾ ਇਸ ਕਾਰਨ ਹੀ ਰਾਤ ਆਟਾ ਨਹੀਂ ਲੈ ਸਕੇ।
ਤਾਂ ਜਿੱਥੇ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਆਟਾ ਦਾਲ ਸਕੀਮ ਚਲਾਈ ਹੋਈ ਹੈ, ਕੀ ਤੁਸੀਂ ਗਰੀਬੀ ਰੇਖਾ 'ਚ ਆਟਾ ਦਾਲ ਸਕੀਮ ਕਹਿ ਨਹੀਂ ਮਿਲਦੀ ਤੁਹਾਨੂੰ?
ਨਾ ਜੀ, ਸਾਨੂੰ ਆਟਾ ਦਾਲ ਸਕੀਮ ਕੋਈ ਨਹੀਂ ਮਿਲੀ। ਸਾਡੇ ਕਿੰਨੀ ਵਾਰੀ ਆਖਿਆ ਨਾ ਪਾ ਦਿਓ ਰਾਸ਼ਨ ਕਾਰਡ 'ਚ, ਆਂਦੇ ਵੀ ਨਹੀਂ ਹਾਲੇ ਕੋਈ ਸਕੀਮ ਨਹੀਂ ਆਈ, ਜਦੋਂ ਕੋਈ ਸਾਈਡ ਖੁੱਲ੍ਹੀ ਉਦੋਂ ਤੁਹਾਡੇ ਇਹ ਨਾਂ ਪੈਣਗੇ।
ਮੂੰਹ ਤੇ ਅੱਗੇ ਭਰਾ ਹੱਥ ਰੱਖੀ।
ਅਤੇ ਅੱਗੇ ਵੀ ਕਣਕ ਮਿਲ ਗਈ, ਉਦੋਂ ਮੈਂ ਕਿਹਾ ਹਾਂਜੀ ਸਾਡੇ ਨਾਂ ਪਾ ਦਿਓ, ਕਹਿੰਦੇ ਨਹੀਂ ਹਾਲੇ ਨਹੀਂ, ਸਕੀਮ ਨਹੀਂ ਆਈ, ਤੁਹਾਡਾ ਨਾਂ ਨਹੀਂ ਪੈ ਸਕਦਾ।
ਤਾਂ ਕਿਵੇਂ ਦੇਖਦੇ ਹੋ ਤੁਹਾਡੇ ਬੇਟੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਅ, ਲੋਕੀ ਆ ਰਹੇ ਆ ਮਦਦ ਵਾਸਤੇ?
ਹਾਂਜੀ, ਬਹੁਤ ਲੋਕ ਮਦਦ ਕਰ ਰਹੇ ਨੇ ਜੀ, ਮੇਰੇ ਵੀਰ ਭਰਾ ਸਾਰੇ।
ਹੂੰ, ਸਕੂਲ ਸਾਡਾ ਜੀ ਸੈਦੇ ਕੇ ਨਾਲ ਆ, ਪ੍ਰਾਇਮਰੀ ਸਕੂਲ ਆ। ਮੈਂ as a E T T teacher ਕੰਮ ਕਰ ਰਿਹਾ ਇੱਥੇ, ਸੇਵਾ ਨਿਭਾ ਰਿਹਾ ਆਪਦੀ। ਤਾਂ ਵੀਡੀਓ ਦਾ ਮਕਸਦ ਇਹ ਨਹੀਂ ਸੀਗਾ ਵੀ ਯਾਰ ਮੈਨੂੰ ਆਪ ਨੂੰ ਨਹੀਂ ਇੱਦਾਂ ਸੀਗਾ ਵੀ ਬੱਚਾ ਇੱਦਾਂ ਹੀ ਬੋਲੇਗਾ, ਹੈ ਨਾ। ਤਾਂ ਕੀ ਹੋਇਆ ਕਿ ਮੈਂ ਬੱਚੇ ਦੀ ਕਾਪੀ ਚੈੱਕ ਕਰਨ ਲੱਗਿਆ ਅਤੇ ਬੱਚੇ ਨੂੰ ਮੈਂ ਪੁੱਛਿਆ ਵੀ ਤੂੰ ਕੰਮ ਨਹੀਂ ਕੀਤਾ, ਅਤੇ ਉਹ ਬੋਲਦਾ ਵੀ ਨਹੀਂ, ਮੈਂ ਤਾਂ ਮੈਂ ਅਜੇ ਕਰਨਾ। ਮੈਂ ਕਿਹਾ ਤੇਰੇ ਵੀ ਲਾਡ ਕੀਤਾ ਵੀ ਤੇਰੇ ਮਾਰੀਏ ਵੀ ਤੂੰ ਕੰਮ ਨਹੀਂ ਕਰਦਾ। ਅਤੇ ਉਹ ਮੈਂ ਪੁੱਛਿਆ ਵੀ ਤੂੰ ਰੋਟੀ ਕੀ ਖਾ ਕੇ ਆਇਆ? ਤਾਂ ਕਹਿੰਦਾ ਜੀ ਅੱਜ ਤਾਂ ਵੀ ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ ਬੱਚੇ ਨੇ ਕਿਵੇਂ ਕਹੇ ਹੋਣੇ ਲਫ਼ਜ਼ ਕਿ ਘਰ ਤਾਂ ਜੀ ਆਟਾ ਹੈ ਨਹੀਂ ਸੀਗਾ ਅਤੇ ਮੈਂ ਅੱਜ ਖਾਣਾ ਨਹੀਂ ਖਾ ਕੇ ਆਇਆ। ਅਤੇ ਮੇਰੀ ਵੀ ਹਾਏ ਵੀ ਤੂੰ ਭੁੱਖਾ ਆਇਆ, ਵੀ ਮੇਰੀ ਵੀ ਚੀਕ ਨਿਕਲੀ ਇੱਕ ਵਾਰੀ ਵੀ ਹਾਏ ਯਾਰ ਵੀ ਬੱਚਾ ਵੀ ਜਿਨ੍ਹਾਂ ਦੇ ਸਿਰ 'ਤੇ ਮੈਂ ਰੋਟੀ ਖਾਂਦਾ, ਮੇਰਾ ਪਰਿਵਾਰ ਖਾਂਦਾ, ਉਹ ਬੱਚੇ ਭੁੱਖੇ ਬੈਠੇ ਆ। ਤਾਂ ਮੈਂ ਉਹਨੂੰ ਬੱਚੇ ਨੂੰ ਚੱਕਿਆ ਅਤੇ ਰਸੋਈ 'ਚ ਲੈ ਕੇ ਗਿਆ ਅਤੇ ਮੈਂ ਖਾਣਾ ਸਾਰੇ ਬੱਚਿਆਂ ਨੂੰ ਖਵਾਇਆ ਵੀ ਤੁਸੀਂ ਬੱਚੇ ਵੀ ਖਾਣਾ ਖਾਓ, ਹੈ ਨਾ।
ਤਾਂ
ਜਿਹੜਾ ਇਹ ਵਾਕਿਆ ਹੋਇਆ ਹੈ, ਇਹ ਪਹਿਲਾਂ ਵੀ ਤੁਹਾਡੇ ਨਾਲ ਹੋਇਆ ਹੈ ਕਿ ਪਹਿਲੀ ਵਾਰੀ ਹੀ ਤੁਹਾਡੇ ਨਾਲ ਹੋਇਆ ਹੈ?
ਹਾਂ, ਇੱਕ ਵਾਰੀ ਪਹਿਲਾਂ ਵੀ ਇੱਕ ਬੱਚਾ ਹੈਗਾ, ਉਹ ਉਹ ਕੀ ਹੋਇਆ ਕਿ ਉਹ ਬੱਚਾ ਬੜਾ ਸ਼ਰਾਰਤੀ ਹੈ ਵੀ ਅਸੀਂ ਉਹਦੀ ਪੂਰੀ ਕੇਅਰ ਕਰਦੇ ਹਾਂ, ਮਨਕੀਰਤ ਆ ਬੱਚੇ ਦਾ ਨਾਂ। ਅਤੇ ਉਹ ਕੀ ਹੋਇਆ ਕਿ ਉਹ ਉਦਾਸ ਬੈਠਾ ਸੀਗਾ ਪੇਟ ਫੜ ਕੇ, ਅਤੇ ਮੈਂ ਉਹਨੂੰ ਡਾਕਟਰ ਕੋਲ ਲੈ ਗਿਆ। ਮੈਂ ਕਿਹਾ ਪੇਟ ਦਰਦ ਹੋਊਗਾ। ਤਾਂ ਡਾਕਟਰ ਸਾਹਿਬ ਬੋਲੇ, ਮੈਂ ਡਾਕਟਰ ਸਾਹਿਬ ਕੋਲ ਲਿਜਾ ਕੇ ਜਦੋਂ ਪੁੱਛਿਆ, ਬੇਟੇ ਖਾਣਾ ਖਾ ਕੇ ਆਇਆ? ਤਾਂ ਉਹ ਕਹਿੰਦਾ ਵੀ ਮੈਂ ਖਾਣਾ ਨਹੀਂ ਖਾਧਾ। ਅਤੇ ਮੈਂ ਉਹਨੂੰ ਆਪਦਾ ਟਿਫਨ ਦਿੱਤਾ ਬੱਚੇ ਨੂੰ ਅਤੇ ਉਹਨੇ ਟਿਫਨ ਖਾ ਲਿਆ। ਅਤੇ ਉਹੀ ਬੱਚੇ ਨੇ ਦਸਾਂ ਕੁ ਮਿੰਟਾਂ ਬਾਅਦ ਇੱਕ ਜਵਾਕ ਦੇ ਕੁੱਟਤਾ ਅਤੇ ਉਹ ਉਹਦੀ ਸ਼ਿਕਾਇਤ ਆ ਗਈ। ਮੈਂ ਕਿਹਾ ਵੀ ਇਹੀ ਭੁੱਖ ਕਰਕੇ ਹੀ ਬੱਚਾ ਵੀ ਇੱਦਾਂ ਬੈਠਾ ਸੀਗਾ ਅਤੇ ਉਹ ਸਵੇਰੇ ਸਵੇਰ ਦਾ ਟਾਈਮ ਹੀ ਸੀ ਉਹ ਵੀ।
ਇਹ ਜਿਹੜੀ ਵੀਡੀਓ ਅਣਚੇਤ ਤੁਸੀਂ ਬਣਾਈ ਹੈ ਕਿ?
ਮੈਂ
ਅਚਨਚੇਤ ਹੀ ਬਣਾਈ ਹੈ ਕਿਉਂਕਿ ਸਾਡੇ ਇੱਕ ਸੀ ਪੀ ਦਾ ਪ੍ਰੋਜੈਕਟ ਚੱਲ ਰਿਹਾ ਅਤੇ ਉਹ ਅਸੀਂ ਵੀਡੀਓ ਇੱਦਾਂ ਵੀ ਬਣਾਉਣੀਆਂ ਹੁੰਦੀਆਂ। ਤਾਂ ਉਹ ਮੈਂ ਵੈਸੇ ਹੀ ਵੀ ਬੱਚੇ ਦਾ ਵੀ ਰਾਈਟਿੰਗ ਵੇਖਦਾ ਸੀ, ਕੰਮ ਚੈੱਕ ਕਰਦਾ ਵੀ ਰਾਈਟਿੰਗ ਦੀ ਵੀਡੀਓ ਬਣਾ ਲਾਂ। ਉਹ ਇੱਦਾਂ ਕਰਦੇ ਕਰਦੇ ਉਹ ਵੀਡੀਓ ਬਣ ਗਈ ਅਤੇ ਉਹ।
ਤਾਂ ਮਾਸਟਰ ਕਿਵੇਂ ਲੱਗਦਾ ਹੈ ਕਿ ਅ, ਬੱਚਾ ਜਿਹੜਾ ਹੈ ਭੁੱਖੇ ਪਿਆਸੇ ਸਕੂਲ ਆਇਆ ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ ਖਾਣਾ?
ਹਾਂ, ਬਿਲਕੁਲ ਖਾਣਾ ਖਵਾਇਆ ਜੀ। ਇਹਦੀ ਫਿਰ ਉਹਦੀ ਮਦਰ ਨੂੰ ਬੁਲਾਇਆ ਸੀ ਸਕੂਲ, ਤਾਂ ਉਹਦੀ ਮਦਰ ਨੇ ਵੀ ਸਾਨੂੰ ਇਹੀ ਰਿਐਕਸ਼ਨ, ਪਹਿਲਾਂ ਤਾਂ ਉਹ ਮੇਰੇ ਕਰਕੇ ਬੋਲੇ ਨਹੀਂ, ਮੈਂ ਫਿਰ ਰੂਮ ਤੋਂ ਬਾਹਰ ਹੋਇਆ ਤਾਂ ਮੈਡਮ ਨੂੰ ਉਹਨੇ ਆਪਦੀ ਜਿਹੜੀ ਆ ਉਹ ਬਿਆਨ।